ਕੱਲ੍ਹ ਮਿਤੀ 27/5/2025 ਨੂੰ ਵਕਤ ਕਰੀਬ 10 ਵਜੇ ਮਨਚੰਦਾ ਗਲੀ ਛੇਹਰਟਾ ਦੇ ਏਰੀਏ ਵਿੱਚ ਇੱਕ ਗੋਲੀ ਚੱਲਣ ਦੀ ਘਟਨਾ ਵਾਪਰੀ ਸੀ। ਜਦੋਂ ਪੁਲਿਸ ਨੂੰ ਇਤਲਾਹ ਮਿਲੀ ਤਾਂ ਸ਼੍ਰੀ ਵਿਨੋਦ ਕੁਮਾਰ ਐਸਐਚਓ ਛੇਹਰਟਾ ਆਪਣੀ ਪੁਲਿਸ ਪਾਰਟੀ ਸਮੇਤ ਮੌਕਾ ਤੇ ਪਹੁੰਚੇ। ਮੌਕਾ ਤੇ ਤਸਦੀਕ ਕਰਨ ਉਪਰੰਤ ਪਾਇਆ ਗਿਆ ਕਿ ਇੱਕ ਪ੍ਰਿੰਸ ਮੱਟੂ ਨਾਂ ਦਾ ਵਿਅਕਤੀ, ਉਸ ਦੇ ਘਰ ਜਿਹੜਾ ਵਾ ਜਨਮ ਦਿਨ ਦੀ ਪਾਰਟੀ ਚੱਲ ਰਹੀ ਸੀ, ਜਿੱਥੇ ਉਸਦੇ ਦੋਸਤ ਦੀਪਕ ਦੀਪੂ, ਮਨਪ੍ਰੀਤ ਸਿੰਘ ਮੰਨੂ, ਗੁਰਪ੍ਰੀਤ ਸਿੰਘ ਗੋਪੀ, ਖੁਸ਼ਪ੍ਰੀਤ ਸਿੰਘ ਬਿੱਲਾ, ਏਕਲਵਿਆ ਅਤੇ ਲਾਲਾ ਨਾਂ ਦੇ ਨੌਜਵਾਨ ਤੇ ਇੱਕ ਅਰੁਣਜੀਤ ਸਿੰਘ ਮਣੀ ਧਨੀਆ ਤੇ ਉਸਦੇ ਨਾਲ ਤਿੰਨ ਚਾਰ ਹੋਰ ਸਾਥੀ ਆਏ ਹੋਏ ਸੀ। ਉੱਥੇ ਜਨਮ ਦਿਨ ਦੀ ਪਾਰਟੀ ਕਰ ਰਹੇ ਸੀ। ਇਸੇ ਦੌਰਾਨ ਇਹਨਾਂ ਦਾ ਉੱਥੇ ਤਕਰਾਰ ਹੋ ਗਿਆ ਤੇ ਝਗੜਾ ਹੋ ਗਿਆ, ਜਿੱਥੇ ਇੱਕ ਪਾਸਿਓਂ ਪ੍ਰਿੰਸ ਮੱਟੂ ਵਾਲੇ ਪਾਸਿਓਂ ਦੀਪਕ ਇਲਿਸ ਦੀਪੂ ਅਤੇ ਉਹਦੇ ਸਾਥੀਆਂ ਨੇ ਜਿਹੜੀ ਗੋਲੀ ਚਲਾਈ ਅਤੇ ਦੂਸਰੇ ਪਾਸਿਓਂ ਅਰੁਣਜੀਤ ਸਿੰਘ ਮਣੀ ਧਨੀਆ ਨੇ ਗੋਲੀ ਚਲਾਈ, ਜੋ ਇਹਦੇ ਵਿੱਚ ਅਰੁਣਜੀਤ ਸਿੰਘ ਮਣੀ ਧਨੀਆ ਜ਼ਖਮੀ ਹੋਇਆ ਤੇ ਦੂਸਰੀ ਤਰ੍ਹਾਂ ਦੀਪਕ ਦੀਪੂ ਜ਼ਖਮੀ ਹੋਇਆ। ਪੁਲਿਸ ਪਾਰਟੀ ਵੱਲੋਂ ਜਿਹੜਾ ਵਾ ਦੋਨਾਂ ਧਿਰਾਂ ਦੇ ਖਿਲਾਫ ਮੁਕੱਦਮਾ ਨੰਬਰ 100 ਮਿਤੀ 28/5/25 ਅੰਡਰ ਸੈਕਸ਼ਨ 109, 190, 191 BNS ਅਤੇ 25 ਆਰਮ ਐਕਟ ਥਾਣਾ ਛੇਹਰਟਾ ਵਿਖੇ ਦਰਜ ਰਜਿਸਟਰ ਕਰਕੇ ਇਹਦੇ ਵਿੱਚੋਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਵਾ, ਜਿਹਦੇ ਵਿੱਚ ਇੱਕ ਪ੍ਰਿੰਸ ਮੱਟੂ ਆ, ਇੱਕ ਨਾਬਾਲਗ ਆ ਤੇ ਤੀਸਰਾ ਏਕਲਵਿਆ ਮੁੰਡਾ। ਬਾਕੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਉਹਨਾਂ ਦੇ ਘਰਾਂ ਤੇ ਰੇਡ ਕੀਤੇ ਜਾ ਰਹੇ ਨੇ। ਜਲਦੀ ਇਹਨਾਂ ਬਾਕੀ ਦੋਸ਼ੀਆਂ ਨੂੰ ਵੀ ਗ੍ਰਿਫਤਾਰ ਕਰਕੇ ਅਤੇ ਵਾਰਦਾਤ ਵਿੱਚ ਵਰਤਿਆ ਗਿਆ ਜਿਹੜਾ ਅਸਲਾ ਉਹ ਬਰਾਮਦ ਕਰਕੇ ਤੇ ਇਹਨਾਂ ਨੂੰ ਵੀ ਇਹਨਾਂ ਖਿਲਾਫ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਊਗੀ। ਇਹ ਕ੍ਰਾਈਮ ਦੇ ਅਗੇਂਸਟ ਸਾਡੀ ਜ਼ੀਰੋ ਟੋਲਰੈਂਸ ਨੀਤੀ ਹੈ। ਸਾਡੇ ਮਾਨਯੋਗ ਸੀਪੀ ਸਾਹਿਬ ਵੱਲੋਂ ਸਖਤ ਕਾਰਵਾਈ ਦੇ ਹੁਕਮ ਦਿੱਤੇ ਗਏ ਨੇ। ਇਹ ਬਾਕੀ ਦੋਸ਼ੀਆਂ ਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਊਗਾ।